ਰੱਖੋ ਜਿਹਦੇ ਮਰਜ਼ੀ ਆ ਯਾਰ।
ਨਹੀਂ, ਮੈਂ ਕਿਹਾ ਜੇ ਤੁਹਾਡੇ ਤੁਹਾਨੂੰ ਤਾਂ ਪੈਣਾ ਨਹੀਂ ਉਹਨਾਂ ਨੇ ਫਿਰ।
ਬਾਬਾ ਜੀ ਪਿੱਛੇ, ਬਾਬਾ ਜੀ ਪਿੱਛੇ, ਉਧਰ ਨੂੰ ਨਾ ਆਓ।
ਉਹ ਬਾਬਾ ਜੀ, ਮੈਂ ਕਿਸ਼ਤੀ ਫੜ ਲੱਗਾ ਵਾਂ।
ਆ ਕਿਸ਼ਤੀ ਤੁਸੀਂ ਆਹ ਵੇਖੋ ਨਾ, ਇਹਨੂੰ ਫੜਿਆ ਨਾ, ਕਿਤੇ ਨਹੀਂ ਜਾਣੀ।
ਇੱਥੇ ਕੰਧ ਆ ਮਿੱਠੂ, ਕੰਧ ਅਗਲੇ ਬੰਨੇ ਆਵੇ ਤੇ ਲੱਗੀ ਗ੍ਰਿਲ ਆ, ਗ੍ਰਿਲ ਲੱਗੀ ਆ ਕਿ ਕੰਧ ਆ?
ਵਾਹਿਗੁਰੂ ਜੀ। ਆਹ ਵੇਖੋ ਜੀ ਵੀਰਾਂ ਦੀਆਂ ਮੱਝਾਂ, ਉਹ ਦੋ ਮੱਝਾਂ ਗਾਵਾਂ ਬਚੀਆਂ ਆ, ਬਾਕੀ ਆ ਦੋ ਤਿੰਨ ਚੜ੍ਹਾਈ ਕਰ ਗਈਆਂ।
ਇਹ ਡੰਗਰ ਅੱਗੇ
ਇਹਨਾਂ ਵੀਰਾਂ ਦਾ ਕਹਿਣਾ ਕਿ ਵੀ
ਬਹੁ ਇਹਨਾਂ ਨੂੰ ਉਹ ਦਾਤਰ ਬਹੁਤ ਦਾਤਰ
ਇੱਕ ਅੱਧੇ ਦਿਨ 'ਚ ਜਦੋਂ ਇਹ ਪਾਣੀ ਆਇਆ ਵਾ, ਇੱਕ ਘੰਟੇ ਦੇ ਵਿੱਚ ਵਿੱਚ ਪਾਣੀ ਭਰ ਗਿਆ, ਕਿਸੇ ਵੀਰ ਨੂੰ ਮੌਕਾ ਨਹੀਂ ਮਿਲਿਆ
ਸਿੰਧੂਆ ਦਾਤਰ ਫੜ।
ਹੁਣ ਅਸੀਂ ਉਹਨਾਂ ਦੇ
ਜਾਨਵਰ ਕੱਢਣ ਦਾ।
ਉਹ ਰੱਸੇ ਵੱਢੇ ਨੇ ਮੇਰੇ ਹਿਸਾਬ ਨਾਲ ਕਿ ਜਾਂ ਵੱਢੀਆਂ ਨੇ?
ਉਧਰਲੇ ਪਾਸੇ ਕੁੱਤੇ ਨੇ, ਇਸ ਪਾਸੇ ਗਾਵਾਂ ਬੱਝੀਆਂ ਹੋਈਆਂ।
ਨਹੀਂ ਨਹੀਂ, ਖੁੱਲੀਆਂ।
ਤੇ ਇਹ ਵੀਰ ਜੀ ਆ ਜਿਨ੍ਹਾਂ ਦੇ ਪਸ਼ੂ ਆ। ਵੀਰ ਜੀ, ਕਿੰਨੇ ਜਾਨਵਰ ਸੀ?
ਗਿਆਰਾਂ ਡੰਗਰੀ।
ਵਾਹਿਗੁਰੂ, ਸਾਰੇ ਬੱਝੇ ਇੱਥੇ ਹੀ?
ਨੇ ਸਾਰੇ ਰੱਸੇ ਵੱਢੇ ਗਏ।
ਅੱਛਾ, ਕੁਝ ਰੁੜ ਗਏ ਆ।
ਪਤਾ ਨਹੀਂ ਰੁੜ ਗਿਆ, ਦੋ ਤਿੰਨ ਆ ਮਰੇ ਪਏ, ਦੋ ਤਿੰਨ ਉਹ ਚਵਾਰੀਆਂ ਜੇ ਨਿਕਲ ਗਈਆਂ ਬਾਜਣ ਤੇ ਬਾਜਣ।
ਵਾਹਿਗੁਰੂ ਵਾਹਿਗੁਰੂ। ਵੀਰ ਜੀ ਕਰਦੇ ਦਾਤਰ ਫੜਾਓ ਬਾਬਾ ਜੀ।
ਪਹਿਲਾਂ ਕੁੱਤੇ ਨੂੰ ਲੈ ਆ, ਮੈਂ ਕਹਾਂ ਕੁੱਤੇ ਨੂੰ ਫੜ ਲਿਆ ਇੱਧਰੋਂ।
ਹੈ। ਬਾਬਾ ਜੀ, ਵਿੱਚ ਨਾ ਕੋਈ ਆਇਓ ਪਾਣੀ ਦੇ, ਤੁਸੀਂ ਨਾ ਆਇਓ।
ਨਹੀਂ ਨਹੀਂ ਨਹੀਂ, ਰੁਕ ਜਾਓ, ਰੁਕ ਜਾਓ, ਤੁਸੀਂ ਪਾਕ ਰੱਖੋ।
ਆ ਫੜ ਕੇ ਰੱਖੋ ਤੇ ਇਹਨੂੰ।
ਆਹ ਫੜੋ ਤੁਸੀਂ, ਆਹ ਫੜੋ ਤੁਸੀਂ, ਆਹ ਫੜੋ।
ਗੱਡੀ ਕਿੰਨੀਆਂ ਗਾਈਆਂ ਸੀ? ਗਿਆਰਾਂ ਡੰਗਰ ਗੁੜ ਤੇ ਪਾ ਗਏ। ਅੱਛਾ, ਉਹ ਫਿਰ ਬਾਕੀ ਰੁੜ ਗਏ ਆ ਰਾਤ, ਉਹ ਰੋੜੇ ਪੈ ਗਏ ਰਾਤ।
ਵਾਹਿਗੁਰੂ ਵਾਹਿਗੁਰੂ।
ਨਹੀਂ ਨਹੀਂ, ਉਹ ਪਰਲੇ ਪਾਸੇ ਵੀ ਵੇਖ ਹੈਗੀਆਂ ਯਾਰ ਗਾਈਆਂ।
ਤਿੰਨ ਹੀ ਨੇ, ਉਹ ਤੂੜੀ ਤੇ ਵੀ ਆ।
ਨਹੀਂ, ਇੱਥੇ ਤਿੰਨ, ਇੱਧਰ ਤਿੰਨ ਆ, ਉਹ ਪਰਲੇ ਪਾਸੇ ਆ।
ਨਹੀਂ, ਉਹ ਵੱਖਰੀਆਂ ਛੇ, ਉਹ ਵੱਖਰੀਆਂ, ਉਹ ਇਹਦੇ ਭਰਾ ਦੀਆਂ ਉੱਥੇ ਥਾਂ ਉੱਥੇ ਆ।
ਉਹ ਪਰਲੀਆਂ ਵੱਖਰੀਆਂ ਵੱਜੀਆਂ ਕਿਸੇ ਦੀਆਂ। ਵਾਹਿਗੁਰੂ ਵਾਹਿਗੁਰੂ।
ਮਾਸਟਰ ਜੀ, ਆ ਤੁਹਾਨੂੰ ਰੱਸੀ ਪਾਈ ਇੱਕ ਜਾਣ ਦਾ ਫਾਇਦਾ।
ਜਾਨਵਰਾਂ ਦਾ ਬਹੁਤ ਬੁਰਾ ਹਾਲ ਹੈ ਜੀ। ਜਾਨਵਰ ਵੀਰ ਦੀਆਂ ਗਿਆਰਾਂ ਮੱਝਾਂ ਸੀ,
ਇੰਨਾ ਪਾਣੀ ਨਹੀਂ ਹੈਗਾ ਵੇਲੀ ਚ, ਇੰਨਾ ਪਾਣੀ ਨਹੀਂ ਵੇਲੀ।
ਗਾਂਹ ਨਹੀਂ ਜਾਇਆ ਜਾਂਦਾ ਵੀਰ, ਜਾ ਗਾਂਹ ਮੇਰਾ ਵੀਰ, ਕੁੱਤਾ ਫੜ ਕੇ ਰੱਖ, ਸੁੱਟ ਦੇ ਜਾਓ।
ਕੁਝ ਰੁੜ ਗਈਆਂ। ਇਹਨੇ ਫੜ ਲੈਣੀ ਵੀਰ ਨੇ, ਇਹਨੂੰ ਤਰਨਾ ਆਉਂਦਾ। ਰੁਕ ਜਾਓ, ਰੁਕ ਜਾਓ, ਨਾ ਨਾ ਨਾ, ਇਹ ਤਾਂ ਰੁੜ ਜਾਣਾ ਉਹਨੇ।
ਨਹੀਂ, ਇੰਨਾ ਪਾਣੀ ਨਹੀਂ ਹੈਗਾ।
ਤੂੰ ਫੜ ਵੀਰ, ਹੱਥ ਨਾਲ ਫੜ ਕੇ ਲਿਆ,
ਉਹ ਨਾਲ ਇਹਨੂੰ ਲੋੜਾ ਵੀਰ, ਤੂੰ
ਰੁੜ ਜਾਣਾ
ਹੱਥ ਨਾਲ ਫੜ ਕੇ ਲਿਆ ਉਹਨੂੰ।
ਲਿਆ।
ਅੱਗੇ ਅੱਗੇ ਵੀਰ ਪੱਕਾ ਥਾਂ ਵਾ, ਅੱਗੇ ਪੱਕਾ ਥਾਂ ਜੇ।
ਲਿਆ ਮੈਨੂੰ ਫੜਾ ਯਾਰ ਅੱਗੇ ਜਾ ਕੇ
ਓ ਵੇ ਓ
ਹਾਏ ਹਾਏ,
ਲਿਆ।
ਆ ਮੈਨੂੰ ਜਾਣ ਦੇ, ਰੁਕ ਜਾ
ਏ ਨਾ ਨਹੀਂ।
ਹੱਥ ਨਾਲ।
ਮਾਸਟਰ, ਤੂੰ ਆ ਜਾ।
ਬਾਬਾ ਜੀ ਪਿੱਛੇ, ਬਾਬਾ ਜੀ ਸਾਰੀ ਇੱਕ ਪਾਸੇ ਨੂੰ ਮੁੜ ਜਾਣੀ ਆ,
ਬਾਬਾ ਜੀ, ਆ ਵੇਖੋ ਮੈਂ
ਉਹ ਚ ਆਵਾਜ਼ ਨਾ
ਬਾਬਾ ਜੀ ਆ ਮੈਂ ਫੜ ਕੇ ਰੱਖਿਆ ਜੇ।
ਪਲਟ ਜਾਣੀ ਆ। ਤੁਸੀਂ ਸਾਰੇ ਉਧਰਲੇ ਪਾਸੇ ਹੋ ਗਏ ਤੇ
ਫੜ ਦੇਗਾ ਕਿ ਵਾ?
ਭਾਰ ਬਰਾਬਰ ਰੱਖਣਾ ਵਾ।
ਆਇਓ ਦਾ ਡਰਿਆ ਵਿਚਾਰਾ।
ਫੜ ਲਓ, ਫੜ ਲਓ, ਫੜ ਲਓ, ਫੜ ਲਓ, ਆ ਜਾਓ, ਫੜ ਲਓ, ਫੜੋ। ਡਰਿਆ, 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 ਕੋਈ ਨਹੀਂ ਕਹਿਣਾ ਉਹਨੇ। ਆਰਾਮ ਨਾਲ ਫੜੋ, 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 ਕੋਈ ਨਹੀਂ ਕਹਿਣਾ ਉਹਨੇ।
ਫੜ ਲੋ, ਫੜ ਲੋ, ਫੜ ਲੋ,
ਹਾਂ, ਫੜੋ, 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 ਚੁੱਕ ਲਓ, ਚੁੱਕ ਲਓ, ਚੁੱਕ ਲਓ, ਆਰਾਮ ਨਾਲ ਚੁੱਕ ਲਓ, ਚੁੱਕ ਲਓ, ਚੁੱਕ ਲਓ, ਚੁੱਕ ਲਓ।
ਚੁੱਕ ਲੋ ਉਹਨੂੰ।
ਤੇ ਡਰਿਆ।
ਵੀਰ ਡਰਨਾ, ਚੁੱਕ ਨੂੰ ਕੋਈ ਨਹੀਂ ਹੁੰਦਾ ਵੀਰ, ਐਡੇ ਨਿੱਕੇ ਜਿਹੇ ਕੁੱਤੇ 'ਚ ਕੋਈ ਚੱਕਰ ਨਹੀਂ ਹੁੰਦਾ।
ਦੋਵਾਂ ਹੱਥਾਂ ਨਾਲ ਫੜ, ਦੋਵਾਂ ਹੱਥਾਂ ਨਾਲ ਫੜ, ਦੋਵਾਂ ਹੱਥਾਂ ਨਾਲ ਫੜ, ਦੋਵਾਂ ਹੱਥਾਂ ਨਾਲ ਫੜ ਵੀਰ ਮੇਰਾ।
ਲੱਕ ਜੋ ਲੱਕ ਜੋ ਹੱਥ ਨਾਲ ਲੱਕ।
ਬਾਬਾ ਜੀ, ਦੋਵਾਂ ਹੱਥਾਂ ਨਾਲ ਫੜਿਓ, ਆਰਾਮ ਨਾਲ ਲੱਕ ਚੋਂ ਫੜਿਓ, ਫੜਿਓ, ਫੜੋ, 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 ਲੈ ਆਓ ਇਹਨੂੰ।
ਫੜੋ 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 ਫੜੋ।
ਫੜੋ, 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 ਥੱਲੇ ਛੱਡ ਦਿਓ ਇਹਨੂੰ, ਉਹਦੇ ਅਗਲੇ ਪਾਸੇ ਨੂੰ।
ਚੱਲ ਬਹਿ ਉਰੇ।
ਚਲੋ
ਚੱਲ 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 ਚੱਲ, ਅੱਗੇ ਚੱਲ।
ਵਾਹਿਗੁਰੂ।
ਮੈਂ ਉਹ ਸਾਈਡ ਕਰਾਂ ਉਹਨਾਂ ਆ ਰੱਖ ਹੱਥ 'ਚ।
ਹੁਣ ਬਾਬਾ ਜੀ ਅਗਲੇ ਜਿਹੜੇ ਆ ਨਾ ਉਹਨਾਂ ਜਾਨਵਰਾਂ ਦਾ।
ਹਾਂ, ਉਹ ਕੋਈ ਨਹੀਂ, ਜਾਓ ਤੁਸੀਂ।
ਹਾਂਜੀ, ਦਾਤਰ ਫੜਾਇਓ, ਦਾਤਰ ਫੜਾਓ।
ਕੀ ਕਰਨਾ?
ਡੰਡਾ ਡੰਡਾ।
ਕੋਈ ਗੱਲ ਨੀ, ਇਹਨਾਂ ਨੂੰ ਫੜ ਕੇ ਰੱਖੋ ਬਸ ਤੁਸੀਂ।
ਆ ਬੰਦ ਕਰ ਲਈਏ ਇੰਜਣ, ਇੰਜਣ ਬੰਦ ਨਾ ਕਰ ਲਈਏ
ਇਹਨੂੰ ਹੱਥ ਪਾ ਕੇ ਰੱਖ ਵੀਰ ਮੇਰਾ, ਇਹਨੂੰ ਹੱਥ ਪਾ ਕੇ ਰੱਖ, ਪਰ ਇਹਨੂੰ ਜਾਂਦੀ ਆ। ਕੋਈ ਗੱਲ ਨਹੀਂ, ਕਰਦੇ।
ਜੀ, ਇੰਜਣ ਬੰਦ ਨਾ ਕਰ ਲਈਏ।
ਯਾਰ ਮੇਰੀ ਗੱਲ ਸੁਣੋ ਬਾਬਾ ਜੀ, ਉਹਨਾਂ ਨੂੰ ਕਿੱਦਾਂ ਕੱਢੀਏ?
ਬਾਬਾ ਜੀ, ਮੈਂ ਵਾ ਨਾਲ ਖਲੋ ਜਾ ਮਾਸਟਰ, ਬੰਦ ਕਰ ਲਓ ਦੋ ਮਿੰਟ,
ਹਾਂਜੀ,
ਉਹਨੂੰ ਬੰਦ ਹੀ ਕਰ ਲਓ ਉਹਨੂੰ।
ਦੋ ਮਿੰਟ ਬੰਦ ਕਰ ਲਓ ਇਹਨੂੰ।
ਉਹਨੂੰ ਉਹ ਮੈਂ ਕਿਹਾ ਹੁਣ ਡੰਗਰਾਂ ਨੂੰ ਕਿੱਦਾਂ ਸੇਫ ਜਗ੍ਹਾ ਖੜੀਏ?
ਨਹੀਂ ਜਾਂ ਤੇ ਜੇ ਉਹ ਪਰੇ ਉੱਚਾ ਹੈ ਤੇ ਉੱਥੇ ਬੰਦ ਹੋ, ਤੇ ਇਹ ਵੀਰ ਜੇ ਇੰਨਾ ਇੰਨਾ ਪਾਣੀ ਹੈ ਤੇ ਇਹਨਾਂ ਨੂੰ ਲੈ ਜੇ ਇਧਰੋਂ ਵਿੱਚੋਂ ਦੀ ਸਿੱਧਾ ਆਓ ਸਿੱਧਾ,
ਨਹੀਂ, ਉਹ ਉੱਚਾ ਨਹੀਂ ਨਾ ਹੈਗਾ ਉਹ।
ਉਹ ਤੇ ਡੰਗਰ ਖੁਰਲੀ 'ਚ ਬੈਠੇ ਆ, ਆਓ ਜਿਹੜੇ ਡੰਗਰ ਆ।
ਪਰ ਉਹਨਾਂ ਨੂੰ ਕੱਢਣਾ ਪੈਣਾ ਨਾ, ਇੱਥੇ ਤੇ ਰਹਿਣੇ ਨਹੀਂ ਇਹ। ਆਹ ਤੇ ਮੁੱਕ ਗਏ ਆ ਵੇਖੋ,
ਹਾਂ,
ਉਹ ਡੇਢ ਫੁੱਟ ਉੱਚੇ, ਉਹ ਟਰੈਕਟਰ ਲੱਗੇ।
ਉੱਥੇ ਅਗਲੇ ਪਾਸੇ ਸੁੱਕਾ ਆ।
ਮਿੱਠੂ ਆ ਮਾਰਿਆ ਧੱਕਾ ਜੇ ਕੰਧ ਡੇਪੇ ਦੇ
ਨਹੀਂ,
ਬਾਰੀ ਡਿੱਗਦੀ ਆ, ਡਿੱਗਦੀ ਆ।
ਵਾਹਿਗੁਰੂ ਜੀ, ਇਹਦਾ ਸਾਰਾ ਪਿੰਡ ਡੁੱਬਿਆ ਹੋਇਆ।
ਮਾਰ ਕੇ ਧੱਕਾ ਸੁੱਟ ਦੇ ਡੇਗਦੀ ਤੇ।
ਇਹ ਲਗਭਗ ਬਾਰਡਰ ਦਾ ਆਖਰੀ ਪਿੰਡ ਆ ਮੰਦਰਾਂ ਵਾਲੀ
ਮਾਸਟਰ ਜੀ,
ਮੇਰੀ ਗੱਲ ਸੁਣੋ।
ਤੋਂ ਅਗਲੇ ਪਾਸੇ ਆ
ਹਿੰਮਤ ਕਰੋ, ਉਤਰੋ।
ਨਹੀਂ ਨਹੀਂ, ਉਹ ਕਰ ਲੈਨੇ।
ਨੰਗਲ ਸੋਲ।
ਮੈਨੂੰ ਇਹ ਦੱਸੋ ਤੁਸੀਂ ਵੀ ਉਹਨਾਂ ਨੂੰ ਕੱਢੀਏ ਕਿੱਧਰੋਂ ਦੀ?
ਇੱਥੇ ਵੀਰਾਂ ਦੇ ਪਸ਼ੂ ਜਿਹੜੇ ਆ ਉਹ ਬੱਝੇ ਦੇ ਬੱਝੇ ਰਹਿ ਗਏ।
ਜਾਣ ਨੂੰ ਤਾਂ ਉੱਥੇ ਚੱਲ ਜਾਂਦੇ ਆ, ਉਹ ਕੋਈ ਗੱਲ ਨਹੀਂ।
ਗਿਆਰਾਂ ਪਸ਼ੂ ਸੀ, ਉਹਨਾਂ ਵਿੱਚੋਂ ਅੱਧਿਓਂ ਵੱਧ ਰੁੜ ਗਏ ਆ।
ਉਹ ਗੇਟ ਖੋਲ ਕੇ ਨਿਕਲ ਨਹੀਂ।
ਆ ਤਿੰਨ ਕੁ ਇੱਥੇ ਆ ਵੇਖੋ ਜੀ ਮਰੇ ਪਏ।
ਆਹ ਵੀਡੀਓ ਹੱਥ ਦਿਓ ਮਾਸਟਰ।
ਇੱਕ ਕੁੱਤਾ ਹੋਰ ਜੇ ਬਾਬਾ ਜੀ, ਇੱਕ ਕੁੱਤਾ ਹੋਰ ਜੇ।
ਆਵੇ ਰੱਖਿਆ ਰੱਖਿਆ ਫੜਿਆ। ਇੱਕ ਉਹ ਕੁੱਤਾ, ਉਹ ਅਗਲਾ ਵੀ ਫੜ ਲਓ।
ਮਿੱਠੂ ਇੱਕ ਕੰਮ ਕਰ ਫਿਰ।
ਕੁੱਤੇ ਦੇ ਵੀਰ ਲੈ ਕੇ ਕੋਠੇ ਤੇ ਰੱਖ ਲਾ ਆਪਣੇ।
ਅਗਲੇ ਪਾਸੇ ਨੂੰ ਮਾਰੋ ਹੱਥ, ਨਿਕਲ ਜਾਓ ਗਾਂਹ ਨੂੰ।
ਆ ਇੰਨਾ ਪਾਣੀ ਹੈ ਸਿਰਫ ਆਵੇ।
ਤਾਂ ਬਾਬਾ ਜੀ ਬੜੇ ਹੋਰ ਨਾ ਪਾਇਓ।
ਨਹੀਂ ਖਾਓ
ਉਹ ਨਹੀਂ, ਅਜੇ ਨਾ ਪਾਇਓ, ਖਾ ਲੈਣ ਤੋਂ ਫੇਰ ਪਾਇਓ।
ਮਾਸਟਰ ਜੀ,
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਆਹ ਖੁਰਲੀ ਆ, ਉਹ ਤੀ ਇਹਨੂੰ ਠੰਡਾ
ਅਜੇ ਨਾ ਪਾਇਓ, ਉਹ ਖਲਾਰਾ ਪੈ ਜਾਣਾ ਜੀ ਬਾਬਾ ਜੀ। ਇਹਨੂੰ
ਉਹ ਗੇਟ ਤੱਕ
ਵਾਲਾ ਹੀ ਗੱਲ, ਹੋਰ ਕੋਈ ਨਹੀਂ।
ਖਾ ਲੈਣ ਦੋ, ਫੇਰ ਪਾਇਓ।
ਗਾਈਆਂ ਕੱਲ ਦੀਆਂ ਠੰਡੇ ਪਾਣੀ ਤੇ ਗਾਂ ਲੱਗੀਆਂ ਕਿਦਾਂ।
ਉਹੀ ਹੈ ਨਾ।
ਉਹ ਇਹਨਾਂ ਦੀਆਂ ਲੱਤਾਂ ਸੁੰਨ ਹੋਈਆਂ।
ਇਹਨੂੰ ਪਾਇਆ ਜੇ ਕੁਝ ਖਾਣ ਨੂੰ?
ਉਹ ਪਾਏ
ਉਹ ਸਰਜੀਤ ਦੀ ਵੀ ਇੱਕ ਮਰ
ਡੰਡਾ ਦੇ ਦਿਓ ਵੀਰ ਜੀ,
ਬਸ ਬਾਬਾ ਜੀ, ਖਾ ਲੈਣ ਦੋ।
ਇੱਕ ਕੁੱਤਾ ਹੋਰ ਜੇ, ਇਹਨੂੰ ਫੜਿਓ।
ਡੰਡਾ ਦੇ ਦਿਓ,
ਬਾਬਾ ਜੀ,
ਹਾਂਜੀ
ਛੋਟਾ ਡੰਡਾ ਦੇ ਦਿਓ ਉਹਨੂੰ।
ਉਹ ਸਰਜੀਤ ਦੀ ਮਰ ਗਈ ਗਾਈ ਇੱਕ।
ਹਾਂਜੀ, ਇਹਨਾਂ ਦਾ ਇਲਾਜ ਇਹ ਆ ਵੀ ਜਾਂ ਤੇ ਇਹਨਾਂ ਨੂੰ ਉਹ ਵੱਢ ਕੇ ਤੇ ਲੰਮਾ ਰੱਸਾ ਪਾਓ ਮਗਰ, ਇਹ ਤਰ ਲੈਣੀ ਆ ਨਾ।
ਇਹ ਤਰ ਲੈਣੀ ਆ।
ਇਹਨਾਂ ਨੂੰ ਲੈ ਜਾਈਏ ਉਧਰ ਨੂੰ।
ਬਾਬਾ ਜੀ, ਲੱਤਾਂ ਸੁੰਨ ਹੋਈਆਂ ਨਾ, ਕਿੱਥੇ ਕਰ ਲੈਣਾ?
ਹੈਂ
ਲੱਤਾਂ ਸੁੰਨ ਹੋਈਆਂ ਠੰਡੇ ਪਾਣੀ ਨਾਲ ਇਹਨਾਂ ਦੀਆਂ।
ਵੀਰ ਜੀ, ਉਹ ਫੜ ਕੇ ਰੱਖੋ, ਕੀ ਕਰਦੇ ਨੇ?
ਉਹ ਮੜਾ ਉਹ ਬੋਰਡ ਫੜਾ ਜੇ, ਕੀ ਕਰਨ ਡਿਆ ਵਾ?
ਅਜੇ ਤੂੰ ਯਾਰ ਫੋਨ ਹੀ ਫੜ
ਯਾਰ
ਖਲੋ ਜਾ, ਖਲੋ ਜਾ ਉੱਥੇ।
ਛੱਡਦਾ ਵਾ।
ਤੇਰਾ ਫੋਨ ਹੀ ਨਹੀਂ ਯਾਰ ਮੁੱਕਦਾ। ਆ ਡੰਡਾ ਫੜਾ ਯਾਰ ਨਿੱਕਾ ਮੈਨੂੰ,
ਤੈਨੂੰ ਕਿਹਾ ਇਹਦੇ ਨਾਲ ਹੀ ਦੋ ਫੜ ਕੇ ਰੱਖ।
ਡੰਡਾ ਬਾਬਾ ਜੀ ਨਿੱਕਾ ਫੜਾ ਦਿਓ, ਮੈਂ ਗਾਂਹ ਕਿੱਦਾਂ ਜਾਵਾਂ? ਹਾਂ ਨਾ, ਪੈਰ ਨਹੀਂ ਥੱਲੇ ਲੱਗਦਾ, ਜੈਕਟ ਖਰਾਬ ਕਰਨ ਦੀ।
ਵਾਹਿਗੁਰੂ ਜੀ,
ਜੈਕਟ ਲਾ ਦਾ।
ਇਹ ਬਾਰਡਰ ਦੇ ਨਾਲ ਲੱਗਦੇ ਆਖਰੀ ਪਿੰਡ ਨੇ। ਇੱਥੇ ਪੰਜ ਦਸ ਪਿੰਡਾਂ 'ਚ ਪੂਰਾ ਇੱਕ ਇੱਕ ਫਲੋਰ ਪਾਣੀ ਆ ਲਗਭਗ।
ਅਜੇ ਰਹਿਣ ਦੇ ਤੂੰ, ਰਹਿਣ ਦੇ ਤੂੰ, ਰਹਿਣ ਦੇ।
ਤੇ ਜਿਹੜੇ ਵੀਰਾਂ ਦੇ ਪਸ਼ੂ ਜਿੱਥੇ ਜਿੱਥੇ ਬੱਝੇ ਸੀ ਉੱਥੇ ਰਹਿ ਗਏ। ਇਹ ਬਹੁਤ ਸਾਰੇ ਜਾਨਵਰ ਮਰ ਚੁੱਕੇ ਆ ਤੇ ਕੁਝ ਜਾਨਵਰ ਵਿਚਾਰੇ ਪਾਣੀ 'ਚ ਵੇਖੋ ਦੋ ਤਿੰਨ ਦਿਨਾਂ ਤੋਂ ਉਦਾਂ ਹੀ ਫਸੇ ਹੋਏ ਆ, ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਆ। ਇਹ ਕੁੱਤੇ ਛੋਟੇ ਛੋਟੇ ਫਸੇ ਹੋਏ ਸੀ, ਆ ਇੱਕ ਕੱਢ ਕੇ ਲਿਆਂਦਾ, ਬਾਕੀ ਵੀ ਕੱਢੇ ਜਾ ਰਹੇ ਆ, ਜਿੰਨੀ ਵੀ ਸੇਵਾ ਹੋ ਸਕਦੀ ਆ। ਬਾਕੀ ਇੱਥੇ ਬਹੁਤ ਜ਼ਿਆਦਾ ਘੱਟ ਪਹੁੰਚ ਆ ਪ੍ਰਸ਼ਾਸਨ ਦੀ ਕਿਸੇ ਵੀ ਚੀਜ਼ ਦੀ। ਐਨਡੀਆਰਐਫ ਦੀਆਂ ਬੋਟਸ ਫਿਰਦੀਆਂ ਇੱਕ ਦੋ, ਪਰ ਉਹ ਹਟਵੀਆਂ ਹਟਵੀਆਂ ਪਿੰਡ ਦੇ ਬਾਹਰ ਗੇੜਾ ਮਾਰ ਕੇ ਗਾਂਹ ਜਾਂਦੀਆਂ।
ਜਾਂ ਗੇਟ ਖੋਲ ਦੇ, ਡੰਗਰ ਉਧਰ ਲੈ ਲਓ ਯਾਰ।
ਵਿੱਚ ਆ ਕੇ ਇਹਨਾਂ ਵੀਰਾਂ ਦੇ ਨਾਲ ਕੋਈ ਕਾਰਜ ਜਿਹੜਾ ਆ ਉਹ ਨਹੀਂ ਕਰਵਾਇਆ ਜਾ ਰਿਹਾ।
ਇੱਥੇ ਡੁੱਬ ਡੁੱਬ ਪਾਣੀ ਹੋਣਾ ਵੀਰ ਜੀ, ਇੱਥੇ ਪਾਣੀ ਡੁੱਬ ਹੋਣਾ।
ਕਿਹੜਾ ਗੇਟ?
ਪਰ ਵੀਰ ਜੀ, ਉਧਰ ਪਾਣੀ, ਓਏ ਇੱਕ ਮਿੰਟ,
ਹਾਂਜੀ ਹਾਂਜੀ
ਹੂੰ
ਗੇਟ ਖੁੱਲ ਗਿਆ, ਉਧਰ ਪਾਣੀ ਨੀਵਾਂ ਵਾ।
ਹਾਂਜੀ ਹਾਂਜੀ
ਉਹ ਉਹ ਵਾਲਾ ਖੋਲ ਲੋ।
ਇੱਧਰ ਦਸ ਫੁੱਟ ਪਾਣੀ ਹੈਗਾ ਜੀ।
ਹਾਂਜੀ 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 ਤੁਸੀਂ ਗੇਟਾਂ ਵੱਲ ਨਹੀਂ ਹੋਣਾ।
ਉਧਰ ਪਾਣੀ ਡੂੰਘਾ ਭਾਜੀ।
ਤੂੰ ਬਾਬਾ ਹੱਥ ਫੜ ਕੇ ਰੱਖਣਾ ਹੀ ਬਸ, ਬਹੁਤਾ ਲਾਰਾ ਵੀ ਨਹੀਂ ਮਾਰਨਾ, ਬੁਰਜੀਆਂ ਮਾੜੀਆਂ ਗਲੀਆਂ ਹੀ ਸਾਰਾ ਕੁਝ।
ਇਧਰੋਂ ਤੇ ਆਓ ਰੋਕ ਵੀ ਕੰਧ ਹੈਗੀ, ਦੋ ਕੰਨਾਂ ਤੋੜਨੀਆਂ ਪੈਣੀਆਂ, ਕਿੱਦਾਂ ਤੋੜਾਂਗੇ?